ਇੱਕ ਵਾਰ ਫਿਰ ਤੋਂ ਸਵਾਗਤ ਹੈ ਆਪਣੇ ਬਲੌਗ ਵਿੱਚ। ਅੱਜ ਅਸੀਂ ਭਵਾਨੀਗੜ੍ਹ ਸ਼ਹਿਰ ਵਿੱਚ ਚੱਲਾਂਗੇ। ਆਪਾਂ ਸ਼ਹਿਰ ਭਵਾਨੀਗੜ੍ਹ ਦੇ ਹਾਲਾਤ ਦਿਖਾਵਾਂਗੇ, ਰੋਡ ਦੇ ਹਾਲਾਤ ਦਿਖਾਵਾਂਗੇ। ਆਜੋ ਆਪਾਂ ਹੁਣ ਚੱਲਦੇ ਹਾਂ ਜੀ। ਆਪਾਂ ਰੋਡ ਰੋਡ ਹੀ ਚੱਲਾਂਗੇ ਕਿਉਂਕਿ ਇੱਥੇ ਰੋਡ ਥੋੜ੍ਹਾ ਜਿਹਾ ਕਈ ਵਾਰ ਜ਼ਿਆਦਾ ਵੀ ਚੱਲਦਾ ਗਾ, ਇਸ ਕਰਕੇ ਆਪਾਂ ਹੌਲੀ ਹੌਲੀ ਚੱਲਾਂਗੇ, ਕੋਈ ਤੇਜ਼ੀ ਨਹੀਂ ਕਰਾਂਗੇ। ਆਪਾਂ ਆਪਾਂ ਤੁਹਾਨੂੰ ਚੱਲਦੇ ਚੱਲਦੇ ਦਿਖਾਵਾਂਗੇ। ਆਜੋ ਜੀ। ਓ ਹੋ ਹੋ ਹੋ, ਆਹ ਤਾਂ ਜੀ ਰਾਹ ਵਿੱਚ ਐਕਸੀਡੈਂਟ ਵੀ ਹੋ ਗਿਆ। ਸੁਣਨ ਵਿੱਚ ਆਇਆ ਕਹਿੰਦੇ ਜੀ ਦੋਵੇਂ ਗੱਡੀਆਂ ਵਾਲੇ ਸੁਰੱਖਿਅਤ ਨੇ, ਪਰ ਗੱਡੀਆਂ ਦਾ ਥੋੜ੍ਹਾ ਥੋੜ੍ਹਾ ਜਿਹਾ ਨੁਕਸਾਨ ਹੋਇਆ ਗਾ। ਚਲੋ ਕੋਈ ਗੱਲ ਨਹੀਂ, ਜਾਨਾਂ ਬਚ ਗਈਆਂ ਜੀ, ਇੰਨਾ ਬਹੁਤ ਹੈਗਾ। ਇਹ ਕਿਉਂਕਿ ਇੱਥੋਂ ਦੇ ਭਵਾਨੀਗੜ੍ਹ ਦਾ ਰੋਡ ਹੀ ਇਹੋ ਜਿਹਾ ਹੈਗਾ। ਤੁਹਾਨੂੰ ਆਪਾਂ ਰੋਡ ਵੀ ਦਿਖਾਉਣੇ, ਆ ਜਾਓ। ਆਹ ਦੇਖੋ ਕਿੰਨਾ ਕਿੰਨਾ ਸਵੀਮਿੰਗ ਪੂਲ ਬਣਿਆ ਫਿਰਦਾ। ਇਹ ਸ਼ਹਿਰ ਭਵਾਨੀਗੜ੍ਹ ਦੇ ਹਾਲਾਤ ਨੇ ਸਮਾਣਾ ਕੈਂਚੀਆਂ ਦੇ। ਜਦੋਂ ਆਪਾਂ ਭਵਾਨੀਗੜ੍ਹ ਤੋਂ ਸਮਾਣੇ ਨੂੰ ਜਾਂਦੇ ਹੈਗੇ, ਇਹ ਉੱਥੋਂ ਦੇ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਮੀਂਹ ਪਿਆ ਵੀ ਨਹੀਂ ਤਾਂ ਵੀ ਪਾਣੀ ਖੜ੍ਹਿਆ ਹੈਗਾ ਇੱਥੇ। ਆਹ ਦੇਖੋ ਤੁਸੀਂ ਮੋਟਰਸਾਈਕਲ ਜਾ ਰਿਹਾ ਇੱਥੇ ਕਿੰਨਾ ਕਿੰਨਾ ਪਾਣੀ ਖੜ੍ਹਿਆ, ਦੇਖੋ ਮੋਟਰਸਾਈਕਲ ਅੱਧਾ ਲੰਘ ਜਾਂਦਾ ਵਿੱਚ। ਤੁਸੀਂ ਦੇਖ ਸਕਦੇ ਹੋ ਅੱਜ ਦੇ ਹਾਲਾਤ ਨੇ ਇਹਦੇ ਭਵਾਨੀਗੜ੍ਹ ਸ਼ਹਿਰ ਦੇ। ਹਰ ਇੱਕ ਨੂੰ ਬਹੁਤ ਮੁਸ਼ਕਲ ਆ ਰਹੀ ਹੈ ਇੱਥੇ ਲੰਘਣ ਵਿੱਚ, ਪਰ ਯਾਰ ਕੋਈ ਕੁਛ ਨਹੀਂ ਸੋਚਦਾ ਹੈਗਾ। ਇਹ ਬਹੁਤ ਟਾਈਮ ਤੋਂ ਐਵੇਂ ਹੀ ਹੈਗਾ। ਆਪਾਂ ਨੂੰ ਇੱਕ ਆਹ ਗੱਡੀ ਵਾਲਾ ਜਿਹੜਾ ਜਾ ਰਿਹਾ ਖੜ੍ਹਾ ਕੇ ਖੁਦ ਕਹਿ ਕੇ ਗਿਆ, ਕਹਿੰਦਾ ਬਈ ਵਾਇਰਲ ਕਰ ਦਿਓ ਕਹਿੰਦਾ ਵੀਡੀਓ ਨੂੰ। ਮੈਂ ਕਿਹਾ ਵੀ ਆਪਾਂ ਤਾਂ ਕਰ ਦਾਂਗੇ। ਚਲੋ ਜਿਹੜੀ ਉਹ ਸਾਹਮਣੇ ਉਹ ਖੜ੍ਹੀ ਹੈਗੀ ਭੂੰ ਖੜ੍ਹੀ ਹੈਗੀ, ਉਹ ਵੀ ਇਹਦੇ ਕਰਕੇ ਮਤਲਬ ਕਿ ਉਹ ਉਹਦਾ ਐਕਸੀਡੈਂਟ ਹੋਇਆ ਉਦੋਂ ਵੀ। ਆਹ ਸਾਹਮਣੇ ਮੋਟਰਸਾਈਕਲ ਵਾਲਾ ਬਹੁਤ ਔਖਾ ਲੰਘਿਆ ਸੀਗਾ, ਉਹ ਦੇਖੋ ਕਿਵੇਂ ਡਿੱਗੇ ਵਿੱਚ। ਪਰ ਹੁਣ ਤੁਹਾਨੂੰ ਆਪਾਂ ਕੀ ਕਹੀਏ, ਇਹਨਾਂ ਨੇ ਪੋਸਟਰ ਤਾਂ ਲਾ ਰੱਖੇ ਨੇ ਪਰ ਇਹ ਸੜਕ ਦਾ ਹੱਲ ਕੋਈ ਨਹੀਂ ਹੋ ਰਿਹਾ। ਟਾਈਮ 'ਤੇ ਜਿਹੜਾ ਮਰਜ਼ੀ ਲੰਘ ਜਾਂਦਾ ਬਈ ਉੱਪਰ ਦੀ। ਗੱਡੀਆਂ ਦਾ ਕਈ ਵਾਰ ਵਿੱਚ ਬੰਪਰ ਲੰਘ ਜਾਂਦੇ ਨੇ ਕਿਉਂਕਿ ਵਿੱਚੋਂ ਡੂੰਘਾ ਬਹੁਤ ਆ ਇਹ, ਉਹਦੇ ਕਰਕੇ ਨਾ ਆਹ ਗੱਡੀਆਂ ਵਾਲੇ ਵੀ ਬਹੁਤੇ ਵਾਲੇ ਨੇ ਕਿਹਾ ਬਾਈ ਵੀਡੀਓ ਨੂੰ ਵਾਇਰਲ ਕਰ ਦਿਓ। ਆਹ ਦੇਖੋ ਤੁਸੀਂ ਪਾਣੀ ਦੇਖੋ ਕਿੰਨਾ ਕਿੰਨਾ ਖੜ੍ਹਾ ਗਾ, ਪਰ ਕੋਈ ਉਹ ਨਹੀਂ ਹੈਗਾ ਇੱਥੇ, ਨਾ ਕੋਈ ਕਰ ਰਿਹਾ ਇਹਨੂੰ। ਘੱਟੋ ਘੱਟ ਮੈਨੂੰ ਲੱਗਦਾ ਬਾਈ ਦੋ ਸਾਲ ਵਾਂਗੂ ਤਾਂ ਹੋ ਹੀ ਗਿਆ, ਪਰ ਕੋਈ ਇਹਨੂੰ ਠੀਕ ਕਰਕੇ ਨਹੀਂ ਦੇ ਰਿਹਾ ਹੈਗਾ। ਹੁਣ ਆਪਾਂ ਆਪਣੇ ਸ਼ਹਿਰ ਵਿੱਚ ਜਾ ਕੇ ਉਸ ਤੋਂ ਬਾਅਦ ਘਰ ਵਾਪਸੀ ਕਰਾਂਗੇ। ਆਪਾਂ ਹੁਣ ਆ ਜਾਓ, ਆਪਾਂ ਘਰ ਵੱਲ ਨੂੰ ਚੱਲਾਂਗੇ। ਲਓ ਜੀ ਆਪਾਂ ਹੁਣ ਘਰ ਪਹੁੰਚ ਗਏ ਆਂਗੇ।
ਹਾਂਜੀ, ਆਪਾਂ ਹੁਣ ਪਹੁੰਚ ਚੁੱਕੇ ਆਪਣੇ ਘਰੇ।
ਫਿਰ ਆਪਾਂ ਖੇਤਾਂ ਵੱਲ ਨੂੰ ਚੱਲਾਂਗੇ।
ਆਪਾਂ ਹੁਣ ਖੇਤਾਂ ਵੱਲ ਨੂੰ ਜਾਵਾਂਗੇ।
ਆਪਾਂ ਸਾਰਾ ਦਿਨ ਲੱਗ ਗਿਆ ਵੈਸੇ ਭਵਾਨੀਗੜ੍ਹ ਆਪਣਾ, ਵਧੀਆ ਰਿਹਾ ਆਪਣਾ ਉੱਥੇ ਦਾ ਸਫ਼ਰ।
ਆਪਾਂ ਤੁਹਾਨੂੰ ਵੀ ਖੇਤਾਂ ਦੀ ਸੈਰ ਕਰਾਵਾਂਗੇ। ਆਜੋ ਆਪਾਂ ਹੁਣ ਚੱਲਦੇ ਹਾਂ ਖੇਤਾਂ ਵੱਲ ਨੂੰ।
ਹੁਣ ਆਪਾਂ ਆ ਜਾਓ ਖੇਤਾਂ ਵੱਲ ਨੂੰ ਚੱਲਦੇ ਆਂਗੇ।
ਖੇਤਾਂ ਵੱਲ ਨੂੰ ਆਹ ਦੇਖੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਹੁਣ ਮੁੜ ਕੇ ਆਏਂਗੇ ਭਵਾਨੀਗੜ੍ਹ ਤੋਂ।
ਆਪਾਂ ਘਰ ਪਹੁੰਚ ਕੇ ਹੁਣ ਖੇਤਾਂ ਵੱਲ ਨੂੰ ਸੈਰ ਕਰਨ ਚੱਲੇ ਆਂਗੇ। ਤੇ ਤੁਸੀਂ ਆਪਣੇ ਨਾਲ ਜੁੜੇ ਰਹੋ।
ਭਵਾਨੀਗੜ੍ਹ ਦੇ ਤੁਸੀਂ ਹਾਲਾਤ ਦੇਖ ਹੀ ਲਏ ਨੇ ਕਿੰਨੇ ਮਾੜੇ ਨੇ।
ਆਪਣੇ ਨਾਲ ਬਈ ਬਲੌਗ ਨੂੰ ਇੰਨਾ ਪਿਆਰ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈਗਾ।
ਆਪਾਂ ਤਾਂ ਹੁਣ ਭਵਾਨੀਗੜ੍ਹ ਜਾਂਦੇ ਜੀ ਦੁਬਾਰਾ, ਕਿਉਂਕਿ ਉੱਥੇ ਮੋਟਰਸਾਈਕਲ ਯਾਰ ਸਵੀਮਿੰਗ ਪੂਲ ਵਿੱਚ ਦਾ ਵਿੱਚੇ ਲੰਘ ਜਾਂਦਾ।
ਆਪਾਂ ਹੋਰ ਵੀ ਬਲੌਗ ਪਾਉਂਦੇ ਰਵਾਂਗੇ। ਅੱਜ ਭਵਾਨੀਗੜ੍ਹ ਸ਼ਹਿਰ ਦਾ ਬਲੌਗ ਸੀਗਾ, ਤੁਸੀਂ ਆਪਣੇ ਨਾਲ ਜੁੜੇ ਰਿਹਾ ਕਰੋ।
ਹੁਣ ਤਾਂ ਨਹੀਂ ਆਪਾਂ ਮਾਰਦੇ ਗੇੜਾ ਦੁਬਾਰਾ ਭਵਾਨੀਗੜ੍ਹ ਵਿੱਚ।
ਅੱਜ ਇੱਕ ਵਾਰੀ ਫੇਰ ਤੁਹਾਨੂੰ ਭਵਾਨੀਗੜ੍ਹ ਸ਼ਹਿਰ ਦੇ ਹਾਲਾਤ ਦਿਖਾਉਣੇ ਆਂਗੇ।
ਮਿਲਦੇ ਹਾਂ ਜੀ ਆਪਾਂ ਆਪਣੇ ਅਗਲੇ ਵਲੋਗ ਵਿੱਚ।
ਆ ਜਾਓ। ਆਹ ਤੁਸੀਂ ਦੇਖ ਸਕਦੇ ਹੋ, ਆਹ ਗੱਡੀਆਂ ਵਾਲੇ ਵੀ ਬਹੁਤ ਨੇ ਕਿਹਾ, ਕਹਿੰਦੇ ਬਾਈ ਵੀਡੀਓ ਨੂੰ ਪਾਓ, ਵਾਇਰਲ ਕਰੋ। ਇਹ ਬਹੁਤ ਟਾਈਮ ਦਾ ਕਹਿੰਦੇ ਐਵੇਂ ਹੈਗਾ ਵੀ ਇਹਨੂੰ ਕੋਈ ਠੀਕ ਨਹੀਂ ਕਰ ਰਿਹਾ ਹੈਗਾ ਇਹ ਸਭ ਉਰੇ, ਕਿਉਂਕਿ ਪਾਣੀ ਬਹੁਤ ਖੜ੍ਹਦਾ ਗਾ। ਆ ਜਾਓ ਜੀ, ਓਕੇ ਜੀ।